ਤਹਿ ਦਿਲੋਂ ਧੰਨਵਾਦ ਹੈ ਸਾਰੀਆਂ ਗੁਰੂ ਪਿਆਰੀਆਂ ਸਿੱਖ ਸੰਗਤਾਂ ਦਾ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਰਿਸ਼ੀਕੇਸ਼ ਤੋਂ 17 ਕਿਲੋਮੀਟਰ ਅੱਗੇ ਸ਼ਿਵਪੁਰੀ, ਸ਼੍ਰੀ ਹੇਮਕੁੰਟ ਸਾਹਿਬ, ਬਦਰੀਨਾਥ, ਕੇਦਾਰਨਾਥ ਆਉਣ ਜਾਣ ਵਾਲੀਆਂ ਚਾਰ ਧਾਮ ਦੀਆਂ ਸੰਗਤਾਂ ਵਾਸਤੇ ਰਸਤਿਆਂ ਦੇ ਵਿੱਚ ਲੰਗਰ। ਤਹਿ ਦਿਲੋਂ ਧੰਨਵਾਦ ਹੈ ਸਾਰੀਆਂ ਹੀ ਪੰਜਾਬ ਦੀਆਂ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 1 ਜੂਨ ਨੂੰ ਲੰਗਰ ਸ਼ੁਰੂ ਹੋ ਗਏ ਸਨ। ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਰਸਤੇ 'ਚ ਜਲ ਪਾਣੀ ਦਾ ਜੋ ਕਿ ਪ੍ਰਬੰਧ, ਪ੍ਰਸ਼ਾਦੇ ਪਾਣੀ ਦਾ ਸਾਰਾ ਹੀ ਪ੍ਰਬੰਧ, ਚਾਹ ਪਾਣੀ ਦਾ ਬਾਬਾ ਜੀ ਵੱਲੋਂ ਸਾਰੇ ਪ੍ਰਬੰਧ ਇੱਥੇ ਕੀਤੇ ਜਾਂਦੇ ਹਨ। ਤਹਿ ਦਿਲੋਂ ਧੰਨਵਾਦ ਹੈ ਪੰਜਾਬ ਦੀਆਂ ਸਾਰੀਆਂ ਸੰਗਤਾਂ ਦਾ, ਸਾਡੇ ਬਾਬਾ ਜੀ ਹੋਣਾਂ ਦਾ, ਸੇਵਾਦਾਰਾਂ ਦਾ। ਸਾਰੀਆਂ ਸੰਗਤਾਂ ਵਾਸਤੇ ਇਹ ਲੰਗਰ ਚੱਲ ਰਿਹਾ ਵਾ। ਜਿਹੜੀਆਂ ਸੰਗਤਾਂ ਚਾਰ ਧਾਮ ਦੀ ਯਾਤਰਾ ਜਾ ਰਹੀਆਂ ਹਨ, ਸ਼੍ਰੀ ਹੇਮਕੁੰਟ ਸਾਹਿਬ ਜਾ ਰਹੀਆਂ ਹਨ, ਬਦਰੀਨਾਥ, ਕੇਦਾਰਨਾਥ, ਗੰਗੋਤਰੀ, ਜਿਹੜੀ ਵੀ ਧਰਮ ਦੀ ਸੰਗਤ ਇੱਥੇ ਆ ਰਹੀ ਹੈ, ਕੋਈ ਯੂਪੀ ਤੋਂ ਆ ਰਿਹਾ, ਕੋਈ ਬਿਹਾਰ ਤੋਂ ਆ ਰਿਹਾ, ਕੋਈ ਲਖਨਊ ਤੋਂ, ਕੋਈ ਦਿੱਲੀ ਤੋਂ, ਕੋਈ ਪੰਜਾਬ ਤੋਂ, ਸਾਰੀਆਂ ਸੰਗਤਾਂ ਵਾਸਤੇ ਸਾਂਝਾ ਲੰਗਰ ਇੱਥੇ ਚੱਲ ਰਿਹਾ ਵਾ। ਕਿਸੇ ਨੂੰ ਇੱਥੇ ਪੁੱਛਿਆ ਨਹੀਂ ਜਾਂਦਾ ਕਿ ਤੁਸੀਂ ਕਿਹੜੀ ਜਾਤ ਦੇ ਹੋ, ਕਿਹੜੀ ਕੌਮ ਦੇ ਹੋ। ਸਾਰੀ ਕੌਮ ਵਾਸਤੇ ਇੱਥੇ ਲੰਗਰ ਚੱਲ ਰਿਹਾ ਵਾ ਸਾਂਝਾ। ਇਹ ਤੁਸੀਂ ਵੇਖ ਰਹੇ ਹੋ, ਸਾਰੀਆਂ ਸੰਗਤਾਂ, ਕੋਈ ਯੂਪੀ ਤੋਂ, ਕੋਈ ਉੱਤਰਾਖੰਡ ਤੋਂ, ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।